ਨਮਸਕਾਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਖੁਸ਼ੀ ਚੋਪੜਾ। ਨਵੇਂ ਵਿਵਾਦਾਂ ਦੇ ਵਿੱਚ ਗਾਇਕ Babbu Maan ਫੇਰ ਤੋਂ ਘਿਰ ਚੁੱਕੇ ਨੇ। ਜੀ ਹਾਂ, ਦੱਸ ਦੇ ਕਿ ਹੁਣ ਹਿੰਦੂ ਸੰਗਠਨਾਂ ਦੇ ਵੱਲੋਂ ਗਾਇਕ ਦੇ ਖਿਲਾਫ ਲੁਧਿਆਣਾ ਦੇ DC Himanshu Jain ਨੂੰ ਕੰਪਲੇਂਟ ਕਰ ਦਿੱਤੀ ਗਈ ਹੈ। ਹਿਮਾਂਸ਼ੂ ਜੈਨ ਨੂੰ ਕੰਪਲੇਂਟ ਕਰਦੇ ਹੋਏ ਹਿੰਦੂ ਸੰਗਠਨਾਂ ਨੇ ਕਿਹਾ ਹੈ ਕਿ ਜੋ Babbu Maan ਹੈ, ਉਸ ਦੇ ਵੱਲੋਂ ਅਸ਼ਲੀਲ ਗਾਣੇ ਗਾਏ ਗਏ ਨੇ, ਮਾਤਾ ਦੇ ਜੋਤ ਦੇ ਸਾਹਮਣੇ ਖੜੇ ਹੋ ਕੇ ਉਹਨਾਂ ਦੇ ਵੱਲੋਂ ਅਸ਼ਲੀਲ ਗਾਣੇ ਗਾਏ ਗਏ ਨੇ ਤੇ ਹੋਰ ਵੀ ਕਈ ਹਥਿਆਰਾਂ ਅਤੇ ਸ਼ਰਾਬ ਨੂੰ ਪ੍ਰਮੋਟ ਕੀਤਾ ਗਿਆ ਹੈ, ਜਿਸ ਤੋਂ ਬਾਅਦ ਇਹ ਜੋ ਮੁੱਦਾ ਹੈ ਉਹ ਕਾਫੀ ਜ਼ਿਆਦਾ ਭਖ ਗਿਆ ਹੈ ਤੇ ਗਾਇਕ ਦੇ ਖਿਲਾਫ ਹੁਣ DC ਨੂੰ ਕੰਪਲੇਂਟ ਕਰ ਦਿੱਤੀ ਗਈ ਹੈ। ਜੇਕਰ ਮਾਮਲੇ ਦੀ ਗੱਲ ਕਰੀਏ ਤਾਂ 14 ਨਵੰਬਰ ਨੂੰ ਗਾਇਕ Babbu Maan ਦਾ ਜੋ ਕਿ ਪ੍ਰੋਗਰਾਮ ਚਿੰਤਪੁਰਨੀ ਮਾਤਾ ਦੇ ਮੰਦਿਰ ਦੇ ਕੋਲ ਸੀਗਾ, ਉੱਥੇ ਹੀ ਚਿੰਤਪੁਰਨੀ ਮਹਾਉਤਸਵ ਚੱਲ ਰਿਹਾ ਸੀਗਾ ਤੇ ਉਸ ਸਮੇਂ ਗਾਇਕ ਦੇ ਵੱਲੋਂ ਕਈ ਅਜਿਹੇ ਅਸ਼ਲੀਲ ਗਾਣੇ ਗਾਏ ਗਏ ਤੇ ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਦੇ ਵੱਲੋਂ ਗਾਇਕ ਦਾ ਵਿਰੋਧ ਕੀਤਾ ਜਾ ਰਿਹਾ ਹੈ। Babbu Maan ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਕਿਹਾ ਜਾ ਰਿਹਾ ਹੈ ਕਿ ਇਹਨਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾਵੇ ਤੇ ਇੱਥੇ ਹੀ ਕਈ ਸਵਾਲ ਜੋ ਹੈ ਹਿੰਦੂ ਸੰਗਠਨਾਂ ਦੇ ਵੱਲੋਂ Babbu Maan ਅਤੇ ਉਹਨਾਂ ਦੇ ਪ੍ਰਬੰਧਕਾਂ ਦੇ ਉੱਪਰ ਵੀ ਚੱਕੇ ਜਾ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਸਾਰਿਆਂ ਨੂੰ ਪਤਾ ਹੈ ਕਿ ਜੋ ਗਾਇਕ Babbu Maan ਹੈ, ਉਸ ਦੇ ਵੱਲੋਂ ਅੱਜ ਤੱਕ ਕੋਈ ਵੀ ਭਜਨ ਜਾਂ ਭੇਟਾ ਵਰਗਾ ਗੀਤ ਜੋ ਕਿ ਨਹੀਂ ਗਾਇਆ ਗਿਆ ਤੇ ਉਹਨਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਕਿਉਂ ਬੁਲਾਇਆ ਗਿਆ? ਪ੍ਰੋਗਰਾਮ ਦੇ ਵਿੱਚ ਆ ਕੇ ਉਹਨਾਂ ਦੇ ਵੱਲੋਂ ਅਸ਼ਲੀਲ ਗਾਣੇ ਗਾਏ ਗਏ ਨੇ, ਸ਼ਰਾਬ ਅਤੇ ਹਥਿਆਰ ਹੈ ਉਹਨਾਂ ਨੂੰ ਵੀ ਪ੍ਰਮੋਟ ਕੀਤਾ ਗਿਆ ਹੈ, ਜਿਸ ਤੋਂ ਬਾਅਦ ਮੁੱਦਾ ਕਾਫੀ ਜ਼ਿਆਦਾ ਭਖ ਗਿਆ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਚਿੰਤਪੁਰਨੀ ਮਹਾਉਤਸਵ ਦਾ ਇਹ ਜੋ ਵਿਵਾਦ ਹੈ, ਉਸ ਸਮੇਂ ਗਾਇਕ ਅੰਮ੍ਰਿਤ ਮਾਨ ਅਤੇ Babbu Maan ਪਹੁੰਚੇ ਸਨ ਤੇ Babbu Maan ਦੇ ਵੱਲੋਂ ਹਥਿਆਰਾਂ ਨੂੰ ਪ੍ਰਮੋਟ ਕੀਤਾ ਗਿਆ, ਸ਼ਰਾਬ ਨੂੰ ਪ੍ਰਮੋਟ ਕੀਤਾ ਗਿਆ ਹੈ ਤੇ ਹੁਣ ਲਗਾਤਾਰ ਮੁੱਦਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਲੁਧਿਆਣਾ DC ਨੂੰ ਜੋ Babbu Maan ਹੈ ਉਸ ਦੇ ਖਿਲਾਫ ਕੰਪਲੇਂਟ ਕੀਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਸਖਤ ਤੋਂ ਸਖਤ ਐਕਸ਼ਨ ਗਾਇਕ ਦੇ ਵੱਲੋਂ ਲਿੱਤਾ ਜਾਵੇ ਤੇ ਉੱਥੇ ਹੀ ਹਿੰਦੂ ਸੰਗਠਨ ਮੌਕੇ ਦੇ ਉੱਪਰ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਬਾਰੇ ਦੱਸਿਆ ਗਿਆ ਕਿ ਆਖਿਰਕਾਰ ਉਹ ਗਾਇਕ ਦੇ ਖਿਲਾਫ ਕਾਰਵਾਈ ਦੀ ਮੰਗ ਕਿਉਂ ਕਰ ਰਹੇ ਨੇ।
ਸਵਾਮੀ ਅਮਰੇਸ਼ਵਰ ਦਾਸ ਜੀ। ਅਸੀਂ ਇੱਥੇ ਅੱਜ ਮਾਨਯੋਗ ਕਮਿਸ਼ਨਰ ਸਾਹਿਬ, DC ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਦੇਣ ਵਾਸਤੇ ਆਏ ਹਾਂ, ਜਿਹੜਾ ਉਹਦਾ ਵਿਸ਼ਾ ਹੈ। ਅਸੀਂ ਜੈਮਾ ਲੰਗਰ ਸੇਵਾ ਸਮਿਤੀ ਵੱਲੋਂ ਆਏ ਜੀ। ਅਸੀਂ ਹਰ ਮਹੀਨੇ ਸੰਗਰਾਂਦ ਤੇ ਉੱਥੇ ਭੰਡਾਰਾ ਲਾਉਣ ਜਾਂਦੇ ਹਾਂ, ਦਰਸ਼ਨ ਕਰਨ ਮਹਾਰਾਣੀ ਦੇ ਸਾਰੀ ਸੰਗਤ ਜਾਂਦੀ ਰਹਿੰਦੀ, ਅਸੀਂ ਵੀ ਜਾਂਦੇ ਹਾਂ ਜੀ। ਇੱਕ ਊਨਾ ਅੰਬ ਦੇ ਵਿੱਚ ਮਹੋਤਸਵ ਕੀਤਾ ਗਿਆ ਮਾਂ ਦੇ ਨਾਮ ਤੋਂ, ਚਿੰਤਪੁਰਨੀ ਮਹੋਤਸਵ। ਉਹਦੇ ਵਿੱਚ 14 ਤਰੀਕ ਨੂੰ ਚਿੰਤਪੁਰਨੀ ਦਰਬਾਰ ਤੋਂ ਜੋਤ ਲੈ ਕੇ ਗਏ ਸੀ ਜੀ, ਜੋਤ ਸ਼ੋਭਾ ਯਾਤਰਾ ਕੱਢੀ ਉਹਨਾਂ ਨੇ, ਜੋਤ ਲੈ ਕੇ ਗਏ ਜੀ, ਦਰਬਾਰ ਮਹਾਰਾਣੀ ਦਾ ਭਵਯ ਉੱਥੇ ਲੱਗਾ ਹੋਇਆ। ਪਰੰਤੂ ਜੀ ਉਹ ਜੋਤ ਉੱਥੇ ਜਗ ਰਹੀ ਹੈ, ਦਰਬਾਰ ਲੱਗਾ ਹੋਇਆ, ਪਰ 15 ਔਰ 16 ਨੂੰ ਉੱਥੇ ਜਿਹੜਾ ਰਾਤ ਦਾ ਪ੍ਰੋਗਰਾਮ ਕੀਤਾ ਗਿਆ, ਕਾਰਜਕ੍ਰਮ ਕੀਤਾ ਗਿਆ, ਉਹ ਤੇ ਉਹਦੇ ਵਿੱਚ ਜਿਹੜਾ ਗਾਣ ਵਾਸਤੇ, ਭੇਟਾਂ ਗਾਣ ਵਾਸਤੇ ਬੁਲਾਇਆ ਗਿਆ, ਉਹ Babbu Maan ਜੀ ਤੇ ਅੰਮ੍ਰਿਤ ਮਾਨ ਜੀ ਨੂੰ ਬੁਲਾਇਆ ਗਿਆ ਜੀ। ਸਾਨੂੰ ਉਹਨਾਂ ਤੋਂ ਕੋਈ ਖੇਦ ਨਹੀਂ, ਜਿਹਨੂੰ ਮਰਜ਼ੀ ਬੁਲਾਇਆ ਜਾਵੇ ਜੀ, ਪਰ ਉੱਥੇ ਦਰਬਾਰ, ਜੋਤ ਔਰ ਉਸ ਮੇਲੇ ਦਾ ਨਾਮ ਜਿਹੜਾ ਹੈ, ਉਸ ਨੂੰ ਬਿਲਕੁਲ ਚੇਂਜ ਕਰਤਾ ਜਾਵੇ ਜੀ। ਉਸ ਨੂੰ ਚੇਂਜ ਕੀਤਾ ਜਾਵੇ। ਜਿਹੜਾ ਚਿੰਤਪੁਰਨੀ ਮਹੋਤਸਵ ਹੈ, ਨਾਮ ਕੋਈ ਹੋਰ ਰੱਖ ਦੇਣ ਉਹਦਾ, ਉੱਥੇ ਮੇਲਾ ਕਰਨ, ਮਹੋਤਸਵ ਮਨਾਉਣ ਜ਼ਰੂਰ ਜੀ, ਪਰ ਉਹਦਾ ਨਾਮ ਚੇਂਜ ਕੀਤਾ ਜਾਵੇ। ਕਿਉਂ? ਜਦੋਂ ਉੱਥੇ ਜੋਤ ਜਗ ਰਹੀ ਹੈ, ਲੋਕੀ ਚੱਪਲਾਂ ਲੈ ਕੇ, ਜੁੱਤੀਆਂ ਲੈ ਕੇ ਜਾ ਰਹੇ, ਉੱਥੇ ਗਾਣੇ ਗਾਏ ਜਾ ਰਹੇ ਹੈ, ਸਟੇਜ ਦੇ ਉੱਤੇ ਜਿਹੜੀਆਂ ਕੁੜੀਆਂ ਮੁੰਡਿਆਂ ਨੂੰ ਨਚਾਇਆ ਜਾ ਰਿਹਾ ਵਾ, ਉਹ ਸਾਡੀਆਂ ਭਾਵਨਾਵਾਂ ਨੂੰ ਠੇਸ, ਧਾਰਮਿਕ ਭਾਵਨਾਵਾਂ ਨੂੰ ਸਾਡੀਆਂ ਨੂੰ ਠੇਸ ਪਹੁੰਚਦੀ ਹੈ। ਧਰਮ ਦੀ ਬੇਅਦਬੀ ਅਸੀਂ ਇਸ ਨੂੰ ਸਮਝਦੇ ਹਾਂ ਔਰ ਬੇਅਦਬੀ ਹੈ ਹੀ ਹੈ ਧਰਮ ਦੀ।
ਤੇ ਤੁਸੀਂ ਆਪ ਦੇਖ ਕੇ Babbu Maan ਨੂੰ ਗਾਉਂਦੇ ਜੀ ਉੱਥੇ?
ਨਹੀਂ, ਅਸੀਂ ਹਾਂਜੀ, ਅਸੀਂ ਲਾਈਵ ਦੇਖਿਆ ਜੀ, ਆਪਣਾ YouTube ਤੇ ਵੀ ਲਾਈਵ ਚੱਲਿਆ ਜੀ, ਅਸੀਂ ਆਪ ਵੀ ਦੇਖਿਆ ਜੀ ਉੱਥੇ।
Babbu Maan ਨੂੰ?
ਬਿਲਕੁਲ ਜੀ।
ਤੇ ਨਾਲ ਦੂਜੇ ਕਿਹੜੇ ਸੀ ਸਿੰਗਰ ਹੋਰ?
ਉੱਥੇ ਅੰਮ੍ਰਿਤ ਮਾਨ ਜੀ, 16 ਨੂੰ, 15 ਨੂੰ Babbu Maan ਸ਼ਾਇਦ।
ਕਿੱਦਾਂ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਇਸ ਨੂੰ ਮੇਲਾ ਚੱਲਦਾ ਰਵੇ, ਪਰ ਉੱਥੋਂ ਦਰਬਾਰ ਜਿਹੜਾ ਜੋਤ ਔਰ ਇਸ ਮੇਲੇ ਦਾ ਨਾਮ ਚੇਂਜ ਕਰਤਾ ਜਾਵੇ। ਸਾਡੇ ਵੱਲੋਂ ਮੇਲਾ ਚੱਲਦੇ, ਸਾਨੂੰ ਕੋਈ ਦਿੱਕਤ ਨਹੀਂ ਜੀ, ਪਰ ਜਿਹੜਾ ਉੱਥੇ ਜੋਤ ਜਗਦੀ ਹੈ, ਦਰਬਾਰ ਲੱਗਾ, ਉਹ ਬਿਲਕੁਲ ਸਾਡੇ ਮਨ ਨੂੰ ਠੇਸ ਪਹੁੰਚਦੀ ਹੈ ਜੀ। ਔਰ ਸਾਰੇ ਭਗਤਾਂ ਦੇ, ਸ਼ਰਧਾਲੂਆਂ ਦੇ ਮਨ ਨੂੰ ਜ਼ਰੂਰ ਠੇਸ ਪਹੁੰਚੇਗੀ, ਕਿਉਂਕਿ ਚਿੰਤਪੁਰਨੀ ਦਰਬਾਰ ਤੋਂ ਜਿਹੜੀਆਂ ਜੋਤਾਂ ਲਿਜਾਈ ਜਾਂਦੀਆਂ, ਉਹ ਜਗਰਾਤਿਆਂ ਕੀਰਤਨਾਂ ਵਾਸਤੇ ਲਿਜਾਈਆਂ ਜਾਂਦੀਆਂ, ਨਾ ਕਿ ਮੇਲਿਆਂ ਵਾਸਤੇ ਲਿਜਾਈਆਂ ਜਾਂਦੀਆਂ।
ਲੱਗਦਾ ਹਿੰਦੂ ਹੀ ਟਾਰਗੇਟ ਕੀਤਾ ਜਾਂਦਾ ਜ਼ਿਆਦਾ?
ਹਾਂਜੀ।
ਹਿੰਦੂਆਂ ਨੂੰ ਹੀ ਟਾਰਗੇਟ ਕੀਤਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਠੀਕ ਹੈ ਜੀ, ਬਿਲਕੁਲ ਟਾਰਗੇਟ ਕੀਤਾ ਜਾਂਦਾ ਹੈ।
ਹਾਂਜੀ, ਜੈ ਮਾਤਾ ਦੀ ਜੀ। ਮੈਂ ਬਾਦਲ ਜੈਨ, ਅਸੀਂ ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਤੋਂ ਹਾਂ ਜੀ। ਸਾਡੇ ਨਾਲ ਸਾਡੇ ਸਵਾਮੀ ਸ੍ਰੀ ਅਮਰੇਸ਼ਵਰ ਦਾਸ ਜੀ ਹੈ ਜੀ। ਅਸੀਂ ਹੁਣ ਵੀ ਸੰਗਰਾਂਦ ਤੇ ਭੰਡਾਰਾ ਲਾਉਣ ਗਏ ਸੀ ਤੇ ਸਾਡੇ ਨਜ਼ਰ ਵਿੱਚ ਆਇਆ, ਉੱਥੇ ਮਾਂ ਚਿੰਤਪੁਰਨੀ ਮਹੋਤਸਵ ਦੇ ਨਾਮ ਤੇ ਮੇਲਾ ਕਰਵਾਇਆ ਜਾ ਰਿਹਾ ਜੀ ਤੇ ਉੱਥੇ ਉਹਨਾਂ ਨੇ ਸਿੰਗਰ ਸੱਦੇ ਜੀ। ਸਾਨੂੰ ਸਿੰਗਰਾਂ ਤੋਂ ਕੋਈ ਪ੍ਰੋਬਲਮ ਨਹੀਂ ਹੈ। ਉਹਨਾਂ ਨੇ ਉੱਥੇ ਦਾਰੂਆਂ ਦੇ ਗਾਣੇ ਗਾਏ ਜੀ, ਡਾਂਸਰਾਂ ਨਚਾਈਆਂ ਗਈਆਂ ਜੀ, ਜਿਹਦੇ ਕਰਕੇ ਸਾਡੇ ਦਿਲ ਨੂੰ ਬਹੁਤ ਠੇਸ ਪਹੁੰਚੀ ਹੈ ਜੀ। ਇੱਕ ਪਾਸੇ ਮਾਤਾ ਦੀ ਜੋਤ ਹੈ, ਮਾਤਾ ਦਾ ਦਰਬਾਰ ਹੈ ਤੇ ਦੂਜੇ ਪਾਸੇ ਉੱਥੇ ਮੇਲੇ ਦੇ ਵਿੱਚ ਲੋਕੀ ਦਾਰੂਆਂ ਪੀ ਕੇ ਨੱਚ ਰਹੇ ਹੈ ਆਪਣੇ ਅਸ਼ਲੀਲ ਗਾਣਿਆਂ ਤੇ, ਦਾਰੂਆਂ ਵਾਲਿਆਂ ਤੇ, ਹਥਿਆਰਾਂ ਵਾਲਿਆਂ ਤੇ, ਜਿਸ ਕਰਕੇ ਸਾਡੀ ਭਾਵਨਾ ਨੂੰ ਬਹੁਤ ਠੇਸ ਪਹੁੰਚੀ ਹੈ ਤੇ ਇਹ ਇੱਕ ਕਿਸਮ ਦੀ ਜੀ ਬੇਅਦਬੀ ਹੈ, ਬਹੁਤ ਹੀ ਹੱਦ ਤੱਕ ਬੇਅਦਬੀ ਹੈ ਜੀ, ਜੋ ਅਸੀਂ ਸਹਿਣ ਨਹੀਂ ਕਰ ਸਕਦੇ। ਤੇ ਅਸੀਂ DC ਸਾਹਿਬ ਤੋਂ, ਕਮਿਸ਼ਨਰ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਵੀ ਉੱਥੇ ਪ੍ਰਸ਼ਾਸਨ ਦੇ ਜਾਂ ਜਿਹੜੇ ਵੀ ਪ੍ਰਬੰਧਕ ਹੈ, ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ। ਤੇ ਸਾਡੀ ਇੱਕ ਹੀ ਮੰਗ ਹੈ, ਜਾਂ ਤਾਂ ਉੱਥੇ ਮਾਤਾ ਦੀ ਜੋਤ ਨਾ ਹੋਵੇ, ਦਰਬਾਰ ਨਾ ਹੋਵੇ ਤੇ ਮਾਂ ਚਿੰਤਪੁਰਨੀ ਦਾ ਨਾਮ ਨਾ ਯੂਜ਼ ਕੀਤਾ ਜਾਵੇ। ਮੇਲਾ ਚੱਲੇ, ਅੰਬ ਮਹੋਤਸਵ, ਹਿਮਾਚਲ ਮਹੋਤਸਵ, ਕੁਝ ਵੀ ਰੱਖ ਲੈਣ, ਪਰ ਮਾਂ ਚਿੰਤਪੁਰਨੀ ਦੇ ਨਾਮ ਤੇ ਅਸੀਂ ਇੱਦਾਂ ਬੇਅਦਬੀ ਨਹੀਂ ਹੋਣ ਦੇਵਾਂਗੇ।
ਮੈਂ ਐਡਵੋਕੇਟ ਸਾਗਰ ਲਕਸ਼ੇ, ਡਿਸਟ੍ਰਿਕਟ ਕੋਰਟ ਲੁਧਿਆਣਾ ਤੋਂ। ਮੈਂ ਮਾਂ ਚਿੰਤਪੁਰਨੀ ਲੰਗਰ ਸੇਵਾ ਸਮਿਤੀ ਦੇ ਨਾਲ ਜੁੜਿਆ ਹੋਇਆ ਵਾਂ ਤੇ ਅਸੀਂ ਜਿਵੇਂ ਕਿ ਸਵਾਮੀ ਜੀ ਨੇ ਪਹਿਲਾਂ ਹੀ ਦੱਸਿਆ ਹੈ ਕਿ ਵੀ ਅਸੀਂ ਹਰ ਸੰਗਰਾਂਦ ਨੂੰ ਉੱਥੇ ਲੰਗਰ ਦੀ ਸੇਵਾ ਨਿਭਾਉਂਦੇ ਪਏ ਹਾਂ। ਤੇ ਇਸ ਵਾਰੀ ਦੇਖਣ 'ਚ ਇਹ ਆਇਆ ਕਿ ਊਨਾ ਡਿਸਟ੍ਰਿਕਟ ਦੇ ਵਿੱਚ ਅੰਬ ਖੇਤਰ ਦੇ ਵਿੱਚ ਇੱਕ ਪ੍ਰੋਗਰਾਮ ਸਰਕਾਰ ਦੇ ਦੁਆਰਾ ਆਯੋਜਿਤ ਕੀਤਾ ਗਿਆ ਸੀ, ਜਿਹਦੇ ਵਿੱਚ ਪੰਜਾਬ ਤੋਂ ਔਰ ਬਹੁਤ ਸਾਰੇ ਆਲੇ ਦੁਆਲੇ ਤੋਂ ਕੁਝ ਸਿੰਗਰਾਂ ਨੂੰ ਬੁਲਾਇਆ ਗਿਆ ਸੀ, ਜਿਹੜੇ ਕਿ ਪੰਜਾਬੀ ਸਿੰਗਰ ਸਨ। ਲੇਕਿਨ ਉਹ ਪੰਜਾਬੀ ਸਿੰਗਰ ਦੇ ਵੱਲੋਂ ਕੋਈ ਵੀ ਮਾਂ ਦੇ ਨਾਮ ਦਾ ਕੋਈ ਵੀ ਸ਼ਬਦ ਜਾਂ ਉਹਨਾਂ ਦੇ ਕੋਈ ਵੀ ਉਹਨਾਂ ਦੀ ਵਿਸ਼ੇਸ਼ਤਾ 'ਚ ਕੋਈ ਭਜਨ ਗਾਇਆ ਨਹੀਂ ਗਿਆ। ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਊਨਾ ਨਿਊਜ਼ ਦੇ ਵਿੱਚ ਲਾਈਵ ਆ ਰਿਹਾ ਔਰ ਹੱਲੇ ਵੀ ਤੁਹਾਨੂੰ YouTube ਔਰ ਉਹਨਾਂ ਦੀ ਜਿਹੜੀ ਵੈਬਸਾਈਟਸ ਨੇ ਨਿਊਜ਼ ਚੈਨਲਸ ਦੀ, ਉੱਥੇ ਮਿਲ ਵੀ ਸਕਦਾ ਹੈ। ਇਸ ਦੇ ਵਿੱਚ ਜਿਹੜੇ ਉਹਨਾਂ ਨੇ ਗਾਣੇ ਗਾਏ ਹੈ, ਉਹ ਮਤਲਬ ਉਹਨਾਂ ਵਿੱਚ ਹਥਿਆਰਾਂ ਦਾ ਜ਼ਿਕਰ ਕੀਤਾ ਗਿਆ ਔਰ ਨਾਲ ਹੀ ਨਸ਼ੇ ਦਾ ਜਾਂ ਮਤਲਬ ਇੱਦਾਂ ਦੇ ਨਸ਼ੀਲੇ ਪਦਾਰਥਾਂ ਦਾ ਜ਼ਿਕਰ ਕੀਤਾ ਗਿਆ, ਜਿਹਦੇ ਨਾਲ ਇਹ ਮੰਨਣਯੋਗ ਨਹੀਂ ਹੈ ਕਿ ਅਸੀਂ ਇੱਕ ਹਿਮਾਚਲ ਦੇਵ ਭੂਮੀ ਦੇ ਵਿੱਚ ਜਾ ਕੇ ਮਾਂ ਚਿੰਤਪੁਰਨੀ ਦਰਬਾਰ 'ਤੇ ਜਾ ਕੇ ਉਹਨਾਂ ਦੇ ਨਾਮ ਦੇ ਅਧੀਨ ਇਹੋ ਜਿਹੇ ਗਾਣਿਆਂ ਦਾ ਉਚਾਰਨ ਕਰੀਏ ਅਤੇ ਉਹਨਾਂ ਨੂੰ ਸਮਰਪਿਤ ਮੇਲੇ ਦੇ ਵਿੱਚ ਅਸੀਂ ਕਰੀਏ।
ਚੱਕ ਲਓ ਰਫਲਾ। ਉਹ ਮੇਲਾ ਕਰਵਾਇਆ ਜਾ ਰਿਹਾ ਸੀ ਕਿ ਜਾਗਰਣ ਕਰਾਇਆ ਜਾ ਰਿਹਾ ਸੀ?
ਉਹ ਮੇਲਾ ਸੀਗਾ ਜੀ, ਸਰਕਾਰ ਵੱਲੋਂ ਸੀਗਾ, ਪ੍ਰਸ਼ਾਸਨ ਵੱਲੋਂ ਸੀਗਾ, ਉੱਥੋਂ ਦੇ ਲੋਕਲ ਪ੍ਰਸ਼ਾਸਨ ਵੱਲੋਂ, ਅਤੇ ਜਿਹਦੇ ਵਿੱਚ ਉੱਥੋਂ ਦੀ ਮੌਜੂਦਾ ਸਰਕਾਰ ਦੀ ਇਨਵੋਲਵਮੈਂਟ ਸੀਗੀ, ਤਾਂ ਕਰਕੇ ਇਹ ਮੇਲਾ ਉੱਥੇ ਕਰਾਇਆ ਗਿਆ ਸੀ। ਅਤੇ ਜਿਹੜੇ
ਕਿਹਦੇ ਤੇ ਕਾਰਵਾਈ ਹੋਣੀ ਚਾਹੀਦੀ? ਸਿੰਗਰਾਂ ਤੇ ਹੋਣੀ ਚਾਹੀਦੀ ਕਿ ਮੇਲੇ ਕਰਾਉਣ ਵਾਲੇ ਤੇ ਹੋਣੀ ਚਾਹੀਦੀ?
ਦੇਖੋ ਜੀ, ਕਾਰਵਾਈ ਤਾਂ ਉਸ ਪਰਸਨ 'ਤੇ ਹੋਣੀ ਜ਼ਰੂਰੀ ਹੈ ਜਿਸ ਨੇ ਪਹਿਲਾਂ ਤਾਂ ਇਹਦੀ ਅਨੁਮਤੀ ਦਿੱਤੀ ਕਿ ਜਾਗਰਣ ਜਾਂ ਇਹ ਮੇਲਾ ਕਰਵਾਇਆ ਜਾਵੇ, ਅਤੇ ਉਹਨੇ ਫਿਰ ਆਪਣਾ ਚੈਕਿੰਗ ਨਹੀਂ ਕੀਤੀ ਕਿ ਵੀ ਇਸ ਮੇਲੇ ਨੂੰ ਕਿਸ ਤਰੀਕੇ ਨਾਲ ਰੂਪ ਇਹਦਾ ਬਣਾਇਆ ਜਾਵੇ, ਰੂਪ ਰੇਖਾ ਕੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਇਹ ਕਿਸੇ ਵੀ ਧਾਰਮਿਕ ਪਰਸਨ ਜਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਜਦ ਕਿ ਮੇਲੇ ਦੀ ਸਾਰੀ ਵਿਉਂਤਬੰਦ ਅਗਰ ਸਰਕਾਰ ਵੱਲੋਂ ਕੀਤਾ ਜਾਂਦਾ ਜਾਂ ਕਿਸੇ ਸੰਸਥਾ ਵੱਲੋਂ ਕੀਤਾ ਜਾਂਦਾ, ਉਹਦੀ ਪਹਿਲਾਂ ਹੀ ਰੂਪ ਰੇਖਾ ਬਣਾ ਲਿੱਤੀ ਜਾਂਦੀ ਹੈ।
ਤੇ ਐਡਵੋਕੇਟ ਸਾਹਿਬ, ਉਹ ਕਲਿੱਪ ਵਗੈਰਾ ਹੈਗੀ ਤੁਹਾਡੇ ਕੋਲ ਜਿਹੜੀ?
ਦੇਖੋ ਜੀ, ਜਿਹੜੀ ਕਲਿੱਪ ਹੈਗੀ ਆ ਜਾਂ ਵੀਡੀਓਜ਼ ਹੈ, ਇਹ ਸਾਡੇ ਕੋਲ ਵੀ ਹੈ, ਸਾਡੇ ਕੋਲ ਅਲੱਗ ਤੋਂ ਪੈਨ ਡਰਾਈਵ 'ਚ ਹੈ ਔਰ ਫੋਨ ਦੇ ਵਿੱਚ ਵੀ ਹੈ। ਬਲਕਿ ਅਗਰ ਤੁਸੀਂ ਵੀ ਦੇਖਣਾ ਚਾਹੁੰਦੇ ਹੋ ਤਾਂ ਉਹਨਾਂ ਨਿਊਜ਼ ਚੈਨਲ ਤੁਸੀਂ ਸਰਚ ਕਰੋਗੇ, ਉੱਤੇ ਵੀ ਮਿਲੂਗੀ ਔਰ YouTube 'ਤੇ ਵੀ ਮਿਲੇਗੀ।
ਠੀਕ ਹੈ ਜੀ।
ਅਸੀਂ ਉਹਨਾਂ ਨੂੰ ਹੀ ਕਲਿੱਪਸ ਨੂੰ ਕੱਢ ਕੇ, ਲੋਕਲ ਜਿਹੜੀਆਂ ਲਾਈਵ ਕਲਿੱਪ ਸੀ ਉਹਨਾਂ ਨੂੰ ਵੀ ਕੱਢ ਕੇ ਅੱਜ ਅਸੀਂ ਸਬਮਿਟ ਕੀਤੀਆਂ ਨੇ, ਅਤੇ ਸਾਨੂੰ ਪੂਰੀ ਉਮੀਦ ਹੈ ਕਿ ਲੋਕਲ ਜਿਹੜਾ ਸਾਡਾ ਡਿਸਟ੍ਰਿਕਟ ਲੁਧਿਆਣੇ ਦਾ ਪ੍ਰਸ਼ਾਸਨ ਹੈ, ਇੱਥੇ ਕੋਈ ਨਾ ਕੋਈ ਜ਼ਰੂਰ ਕਾਰਵਾਈ ਕਰੇਗਾ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਜੋ ਬਣਦੀ ਕਾਰਵਾਈ ਹੋਊਗੀ, ਜੋ ਸਾਡੀ ਰਿਪਰੈਜ਼ੈਂਟੇਸ਼ਨ ਹੋਏਗੀ ਉਹਨਾਂ ਦੁਆਰਾ, ਤੇ ਉਹ ਜ਼ਰੂਰ ਕੀਤੀ ਜਾਏਗੀ, ਸਾਨੂੰ ਆਸ ਹੈ ਜੀ।
ਤੇ ਕਿਹੜੇ ਕਿਹੜੇ ਸਿੰਗਰ ਸੀ ਜੀ?
ਸਿੰਗਰ ਦੇਖੋ ਜੀ, ਸਰਕਾਰ ਵੱਲੋਂ ਤਾਂ ਬੁਲਾਏ ਗਏ ਜਿਹੜੇ ਸਾਨੂੰ ਪਤਾ ਨੇ, Babbu Maan ਪੰਜਾਬੀ ਸਿੰਗਰ ਨੇ ਔਰ ਅੰਮ੍ਰਿਤ ਮਾਨ ਪੰਜਾਬੀ ਸਿੰਗਰ ਹੈ, ਇਹ ਦੋਨਾਂ ਨੂੰ ਬੁਲਾਇਆ। ਇਸ ਤੋਂ ਇਲਾਵਾ ਹੋਰ ਕਿਹੜੇ ਨੇ ਉਹ ਤਾਂ ਉਹਨਾਂ ਨੇ ਹੀ ਦੱਸਣਾ, ਕਿਉਂਕਿ ਇਸ ਤੋਂ ਬਾਅਦ ਜਿਹੜਾ ਪ੍ਰੋਗਰਾਮ ਦੇਖੋ ਉਹਦੇ ਵਿੱਚ ਤੁਸੀਂ ਅਗਰ ਪ੍ਰੋਗਰਾਮ ਦੀ ਰੂਪਰੇਖਾ ਦੇਖਣਗੇ, ਪਹਿਲੇ ਦਿਨ ਜਦੋਂ 15 ਤਰੀਕ ਨੂੰ ਪ੍ਰੋਗਰਾਮ ਹੋਇਆ, ਉਹਦੇ ਵਿੱਚ ਵੀ ਇੰਨੀ ਹਫੜਾ ਦਫੜੀ ਸੀ, ਕੋਈ ਮੈਨੇਜਮੈਂਟ ਨਹੀਂ ਸੀ, ਅਤੇ ਇਹ ਕਿਤੋਂ ਵੀ ਮਤਲਬ ਦੇਖਣ ਨੂੰ ਨਹੀਂ ਆਉਂਦਾ ਕਿ ਕਿਸੇ ਵੀ ਮੇਲੇ ਦੇ ਵਿੱਚ ਜਿਹੜਾ ਧਾਰਮਿਕ ਮੇਲਾ ਹੋਵੇ ਔਰ ਪਰਮਾਤਮਾ ਦੇ ਨਾਮ 'ਤੇ ਕੀਤਾ ਗਿਆ ਹੋਵੇ, ਉਹਦੇ 'ਚ ਸਿੰਗਰਸ ਦੇ ਨਾਲ ਡਾਂਸਰਸ ਡਾਂਸ ਕਰ ਰਹੀਆਂ ਨੇ ਸਟੇਜ ਦੇ ਵਿੱਚ। ਇਹ ਤਾਂ ਮੰਨਣਯੋਗ ਨਹੀਂ ਹੈ, ਇਹ ਆਪੱਤੀਜਨਕ ਹੈ, ਅਤੇ ਅਸੀਂ ਸਾਰਿਆਂ ਨੇ ਆਪਣੀ ਆਪੱਤੀ ਦਾਇਰ ਕੀਤੀ ਹੈ, ਅਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਅੱਗੇ ਤੋਂ ਇੱਦਾਂ ਦੇ ਪ੍ਰੋਗਰਾਮਾਂ ਨੂੰ ਕਦੀ ਪ੍ਰੋਤਸਾਹਨ ਨਾ ਕਰੋ ਅਤੇ ਇਹਨਾਂ ਦਾ ਹਮੇਸ਼ਾ ਵਿਰੋਧ ਕਰੋ।
ਤੇ ਹੁਣ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹੋ?
ਬਿਲਕੁਲ, ਅਸੀਂ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹਾਂ। ਜੇ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ ਤੇ ਅਸੀਂ ਅੱਗੇ ਵੀ ਜਾਵਾਂਗੇ।
ਜੇ ਅਗਰ ਨਹੀਂ ਕਾਰਵਾਈ ਹੁੰਦੀ ਤਾਂ ਅਗਲਾ ਕਦਮ ਕੀ ਹੋਊਗਾ?
ਦੇਖੋ ਜੀ, ਜਿਹੜਾ ਅਗਲਾ ਕਦਮ ਹੈ, ਸਾਡੀ ਸਮਿਤੀ ਹੈ, ਸਾਡੀ ਕਮੇਟੀ ਹੈ, ਕਮੇਟੀ ਦੇ ਵਿੱਚ ਜੋ ਅਸੀਂ ਆਪਣੇ ਵਿਚਾਰ ਰੱਖਣਗੇ ਜਾਂ ਜੋ ਅਸੀਂ ਫੈਸਲਾ ਲਵਾਂਗੇ ਆਪਸ 'ਚ ਮਿਲ ਕੇ, ਜਾਂ ਜੋ ਸਵਾਮੀ ਜੀ ਸਾਨੂੰ ਆਦੇਸ਼ ਕਰਨਗੇ, ਉਸੇ